ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਲਾ ਐਪੀਸੋਡ ਤੁਹਾਡੇ ਸਨਮੁਖ ਲੈ ਕੇ ਹਾਜ਼ਰ ਹੋਇਆ ਹਾਂ, ਜਿਸ ਦਾ ਨਾਮ ਹੈ ਪੱਥਰ ਜਿਉਂਦੇ ਹਨ। ਤੁਹਾਨੂੰ ਵੀ ਹੈਰਾਨੀ ਤਾਂ ਹੋਵੇਗੀ ਸੁਣ ਕੇ ਕਿ ਪੱਥਰ ਵੀ ਜਿਉਂਦੇ ਹੋਇਆ ਕਰਦੇ ਨੇ। ਆਓ, ਇਹ ਵੀ ਤੁਹਾਡੇ ਸਾਹਮਣੇ ਮੈਂ ਜੋ ਵਿਚਾਰ ਰੱਖਣ ਲੱਗਿਆ, ਉਮੀਦ ਕਰਦਾ ਤੁਹਾਨੂੰ ਇਹ ਪਸੰਦ ਆਉਣਗੇ ਤੇ ਕੋਈ ਸਿੱਖਿਆ ਦੇਣਗੇ। ਉੱਪਰ ਦਿੱਤਾ ਸਿਰਲੇਖ ਪੜ੍ਹ ਕੇ ਪਾਠਕਾਂ ਨੂੰ ਹੈਰਾਨੀ ਹੋ ਸਕਦੀ ਹੈ, ਪਰ ਇਹ ਸੱਚ ਹੈ ਕਿ ਪੱਥਰਾਂ ਵਿੱਚ ਵੀ ਜਿੰਦ ਜਾਨ ਹੈ। ਪੱਥਰ ਇੱਕ ਸੰਪੂਰਨ ਜ਼ਿੰਦਗੀ ਜਿਉਂਦਾ ਹੈ। ਪੱਥਰ ਦੇ ਅੰਦਰ ਜੀਵਨ ਰੌਂ ਚੱਲ ਰਹੀ ਹੈ। ਇਸ ਦੇ ਦਿਲ ਦੀ ਧੜਕਣ ਭਾਵੇਂ ਮਨੁੱਖ ਵਾਂਗ ਪ੍ਰਤੀਤ ਨਾ ਹੋਵੇ, ਪਰ ਹੈ ਜ਼ਰੂਰ। ਵਿਗਿਆਨੀਆਂ ਨੇ ਇਹ ਸੱਚਾਈ ਪ੍ਰਗਟ ਕਰ ਹੀ ਦਿੱਤੀ ਹੈ। ਗੁਰਬਾਣੀ ਨੇ ਤਾਂ ਬਹੁਤ ਪਹਿਲਾਂ ਹੀ ਇਹ ਫਰਮਾਨ ਸਾਡੇ ਸਨਮੁਖ ਰੱਖ ਦਿੱਤਾ ਸੀ। ਸਭੈ ਘਟ ਰਾਮ ਬੋਲੇ ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਰਹਾਉ। ਏਕਲ ਮਾਟੀ ਕੁੰਚਰ ਚੀਟੀ, ਭਾਜਨ ਹੈ ਬਹੁ ਨਾਨਾ ਰੇ। ਅਸਥਾਵਰ ਜੰਗਮ ਕੀਟ ਪਤੰਗਮ, ਘਟ ਘਟ ਰਾਮ ਸਮਾਨਾ ਰੇ। ਪੰਨਾ 988। ਹੇ ਭਾਈ, ਸਾਰੇ ਜੀਵਾਂ ਵਿੱਚ ਪਰਮੇਸ਼ਰ ਦੀ ਸੱਤਿਆ ਕੰਮ ਕਰਦੀ ਸਾਫ਼ ਦਿਸਦੀ ਹੈ। ਉਸ ਦੇ ਕਾਇਦੇ ਕਾਨੂੰਨ ਤੋਂ ਬਾਹਰ ਕੋਈ ਨਹੀਂ ਹੈ। ਇੱਕੋ ਮਿੱਟੀ ਦੇ ਸਾਰੇ ਜੀਵ ਬਣੇ ਹਨ। ਕੀੜੀ ਤੋਂ ਲੈ ਕੇ ਹਾਥੀ ਤੱਕ, ਇੱਕ ਥਾਂ ਅਡੋਲ ਟਿਕੇ ਰਹਿਣ ਵਾਲੇ ਰੁੱਖ ਅਤੇ ਟੁਰਨ ਫਿਰਨ ਵਾਲੇ ਜੀਵ ਸਾਰੇ ਉਸ ਇੱਕ ਮਿੱਟੀ ਦੇ ਬਣੇ ਹੋਏ ਨੇ। ਸਾਰਿਆਂ ਵਿੱਚ ਉਸੇ ਦਾ ਨਿਯਮ ਕੰਮ ਕਰਦਾ ਹੈ। ਵਿਗਿਆਨੀਆਂ ਨੇ ਤਜਰਬੇ ਕਰਕੇ ਸਿੱਧ ਕਰ ਦਿੱਤਾ ਹੈ ਕਿ ਪੱਥਰ ਐਟਮਾਂ ਦਾ ਸਮੂਹ ਹੈ। ਐਟਮ ਆਪਣੇ ਧੁਰੇ ਦੁਆਲੇ ਸਦਾ ਚੱਕਰ ਕੱਟਦੇ ਰਹਿੰਦੇ ਹਨ, ਕਦੀ ਆਰਾਮ ਨਹੀਂ ਕਰਦੇ, ਕਦੀ ਸੌਂਦੇ ਨਹੀਂ, ਸਾਡੇ ਵਾਂਗ ਕੁਝ ਖਾਂਦੇ ਪੀਂਦੇ ਅਤੇ ਪਹਿਨਦੇ ਵੀ ਨਹੀਂ। ਇਹ ਨਿੱਕੇ ਨਿੱਕੇ ਜੀਵ ਜੇ ਕਦੀ ਗੁੱਸੇ ਵਿੱਚ ਆ ਜਾਣ ਤਾਂ ਫਿਰ ਹੀਰੋਸ਼ੀਮਾ ਤੇ ਨਾਗਾਸਾਕੀ, ਦੂਜੀ ਸੰਸਾਰ ਜੰਗ 1945 ਵਰਗਾ ਕਹਿਰ ਵਰਤਾਉਂਦੇ ਨੇ। ਸਦੀਆਂ ਤੱਕ ਇਹਨਾਂ ਯੋਧਿਆਂ ਦਾ ਗੁੱਸਾ ਫਿਰ ਠੰਡਾ ਨਹੀਂ ਹੁੰਦਾ। ਇਹਨਾਂ ਪਰਮਾਣੂ ਸੂਰਮਿਆਂ ਦੀ ਤਾਕਤ ਦਾ ਗੁਰਬਾਣੀ ਵਿੱਚ ਵੀ ਜ਼ਿਕਰ ਕੀਤਾ ਗਿਆ ਹੈ। ਪਰਮਾਣੂ ਪਰਯੰਤ ਆਕਾਸ਼ੈ ਦੀਪ ਲੋ ਸਿਖੰਡਣੈ, ਗੱਛੇਣ ਨੈਣ ਬਾਹਰੇਣ ਨਾਨਕ ਬਿਨਾ ਸਾਧੂ ਨ ਸਿੱਧਤੇ। ਪੰਨਾ 1360। ਭਾਵ ਪਰਮਾਣੂ ਦੀ ਮਹਾਨ ਸ਼ਕਤੀ ਹਾਸਲ ਕਰਕੇ ਮਨੁੱਖ ਅੱਖ ਦੇ ਝਪਕਣ ਜਿੰਨੇ ਸਮੇਂ ਵਿੱਚ ਵੱਡੀਆਂ ਦੂਰੀਆਂ ਤੱਕ ਜਾ ਸਕਦਾ ਹੈ, ਹਰ ਤਰ੍ਹਾਂ ਦਾ ਸੁੱਖ ਦੇਣ ਵਾਲਾ, ਪਰ ਗਿਆਨ ਗੁਰੂ ਤੋਂ ਮਿਲਦਾ ਹੈ। ਵਿੱਦਿਆ ਦਾ ਚਾਨਣ ਦਿਨ ਬ ਦਿਨ ਵਧਣ ਕਰਕੇ ਬਹੁਤੇ ਲੋਕ ਰੁੱਖਾਂ ਨੂੰ ਜਾਨਦਾਰ ਮੰਨਣ ਲੱਗ ਪਏ ਹਨ। ਵਧਣ ਫੁੱਲਣ ਵਾਲੀ ਸਾਰੀ ਬਨਸਪਤੀ ਨੂੰ ਜੀਵਤ ਪ੍ਰਵਾਨ ਕਰ ਚੁੱਕੇ ਹਨ। ਅਜੇ ਪੱਥਰਾਂ, ਰੋੜਿਆਂ ਜਾਂ ਪਹਾੜਾਂ ਨੂੰ ਜੀਵਤ ਮੰਨਣਾ ਬਹੁਤ ਔਖਾ ਲੱਗਦਾ ਹੈ। ਹੈਂ, ਹਜ਼ਾਰਾਂ ਸਾਲ ਇੱਕੋ ਥਾਂ ਪਿਆ ਰਹਿਣ ਵਾਲਾ, ਕੁਝ ਵੀ ਨਾ ਖਾ ਪੀ ਕੇ ਅਚੇਤ ਅਵਸਥਾ ਵਿੱਚ ਟਿਕਿਆ ਅਹਿੱਲ, ਅਡੋਲ ਤੇ ਅਬੋਲ ਜਿਉਂਦਾ ਕਿਵੇਂ ਹੋ ਸਕਦਾ ਹੈ? ਜੀ ਹਾਂ, ਕੁਦਰਤ ਵਿੱਚ ਬਹੁਤ ਕਰਿਸ਼ਮੇ ਹਨ, ਜਿਨ੍ਹਾਂ ਦੀ ਮਨੁੱਖ ਨੂੰ ਹੌਲੀ-ਹੌਲੀ ਸਮਝ ਆ ਰਹੀ ਹੈ। ਸਰ ਜਗਦੀਸ਼ ਚੰਦਰ ਬੋਸ ਨੇ ਸੰਨ 1914 ਵਿੱਚ ਦੁਨੀਆ ਨੂੰ ਦੱਸਿਆ ਸੀ ਕਿ ਰੁੱਖ, ਬਿਰਖ, ਫਸਲਾਂ, ਸਾਰੀ ਬਨਸਪਤੀ ਇਹ ਜਿਉਂਦੀ ਹੈ, ਇਹ ਜਾਨਦਾਰ ਹੈ। ਆਮ ਲੋਕਾਂ ਦੀ ਸਮਝ ਵਿੱਚ ਇਹ ਗੱਲ ਉਦੋਂ ਨਹੀਂ ਆਈ ਸੀ, ਪਰ ਵਿਗਿਆਨੀਆਂ ਦੀ ਚੋਣ ਕਮੇਟੀ ਨੇ ਜਗਦੀਸ਼ ਚੰਦਰ ਬੋਸ ਨੂੰ ਨੋਬਲ ਪੁਰਸਕਾਰ ਦੇ ਕੇ ਨਿਵਾਜਿਆ ਸੀ। ਉਹਨਾਂ 100 ਸਾਲ ਪਹਿਲਾਂ ਖੋਜ ਲਿਆ ਸੀ ਕਿ ਵੇਲ ਬੂਟਿਆਂ ਦੇ ਵੀ ਕੰਨ ਹੁੰਦੇ ਨੇ, ਇਹਨਾਂ ਦਾ ਵੀ ਦਿਲ ਹੁੰਦਾ ਹੈ, ਇਹ ਵੀ ਨਰ ਮਾਦਾ ਵਾਲੀ ਸਰੀਰਕ ਸਾਂਝ ਰਾਹੀਂ ਸੰਤਾਨ ਪੈਦਾ ਕਰਦੇ ਨੇ, ਖੁਸ਼ੀ ਗਮੀ ਮਹਿਸੂਸ ਕਰਦੇ ਨੇ, ਪਰ ਇਹਨਾਂ ਗਹਿਰਾਈਆਂ ਦਾ ਆਮ ਮਨੁੱਖ ਨੂੰ ਪਤਾ ਨਹੀਂ ਹੈ। ਜਿਵੇਂ ਮਨੁੱਖਾਂ ਵਿੱਚ ਵੀ ਕੁਝ ਵਿਅਕਤੀ ਮਾਨਸਿਕ ਤੌਰ 'ਤੇ ਵੱਧ ਵਿਕਸਿਤ ਹੋਏ ਹੁੰਦੇ ਹਨ ਤੇ ਕੁਝ ਘੱਟ। ਕਈ ਵੱਡੇ ਗੁਣਵਾਨ ਹੁੰਦੇ ਹਨ ਤੇ ਕੁਝ ਵਿਚਾਰੇ ਪੇਟ ਪੂਰਤੀ ਤੱਕ ਸੀਮਿਤ। ਕੁਝ ਦੁਨੀਆ ਨੂੰ ਬਦਲ ਦਿੰਦੇ ਹਨ ਤੇ ਕੁਝ ਨੂੰ ਪਤਾ ਹੀ ਨਹੀਂ ਲੱਗਦਾ ਕਿ ਕੀ ਬਦਲਿਆ ਹੈ ਤੇ ਕੀ ਬਦਲਣਾ ਚਾਹੀਦਾ। ਸਰੀਰ ਕਰਕੇ ਬੇਅੰਤ ਸਾਰੇ ਮਨੁੱਖ ਦਿਸਦੇ ਹਨ, ਅਸਲ ਵਿੱਚ ਹਾਲੀ ਮਨੁੱਖ ਉਹ ਬਣ ਨਹੀਂ ਸਕੇ। ਗੁਰਬਾਣੀ ਨੇ ਇਹਨਾਂ ਨੂੰ ਇਨਸਾਨ ਬਣਾਉਣ ਲਈ ਆਪਣਾ ਭਰਪੂਰ ਯੋਗਦਾਨ ਪਾਇਆ ਹੈ। ਗੱਲ ਚੱਲ ਰਹੀ ਸੀ ਪੱਥਰ ਦੇ ਜੀਵਨ ਦੀ। ਇੱਕ ਵਿਦਵਾਨ ਦਾ ਕਥਨ ਹੈ ਕਿ ਜੇਕਰ ਰਸਤੇ ਵਿੱਚ ਟੁਰਦਿਆਂ ਕਿਸੇ ਪੱਥਰ ਨਾਲ ਠੋਕਰ ਲੱਗ ਜਾਵੇ ਤਾਂ ਪੱਥਰ ਨੂੰ ਮੰਦਾ ਨਾ ਬੋਲੋ, ਉਸ 'ਤੇ ਗੁੱਸਾ ਨਾ ਝਾੜੋ, ਆਪਣੇ ਆਪ ਨੂੰ ਦੋਸ਼ ਦਿਓ, ਕਿਉਂਕਿ ਤੁਸੀਂ ਖੁਦ ਬੇਧਿਆਨੇ ਸੀ, ਚੱਲ ਰਹੇ ਸੀ ਹੋਰ ਪਾਸੇ, ਪਰ ਧਿਆਨ ਸੀ ਕਿਧਰੇ ਹੋਰ। ਪੱਥਰ ਆਪਣੀ ਮਗਨਤਾ ਵਿੱਚ ਸੀ। ਜੇ ਉਹ ਬੋਲ ਸਕਦਾ ਤਾਂ ਉਸਨੇ ਤੁਹਾਨੂੰ ਫਟਕਾਰ ਪਾਉਣੀ ਸੀ ਕਿ ਮੂਰਖਾ, ਅਜੇ ਤੱਕ ਤੈਨੂੰ ਚੱਲਣਾ ਵੀ ਨਹੀਂ ਆਇਆ।
ਪੱਥਰ ਛੋਟਾ ਹੈ ਜਾਂ ਵੱਡਾ, ਹਰੇਕ ਅੰਦਰ ਐਟਮ ਪਰਮਾਣੂ ਹਨ, ਆਪਣੇ ਧੁਰੇ ਦੁਆਲੇ ਸਦਾ ਚੱਲਦੇ ਰਹਿੰਦੇ ਹਨ। ਇਉਂ ਕਹਿ ਲਈਏ ਕਿ ਪੱਥਰ ਅਤੇ ਹੋਰ ਨਿਰਜਿੰਦ ਦਿਸਦੀਆਂ ਵਸਤਾਂ ਕਠੋਰ ਬਿਰਤੀ ਵਾਲੇ ਜੀਵਾਂ ਦਾ ਜਮਘਟਾ ਹਨ। ਪੱਥਰਾਂ ਨੂੰ ਤੋੜ ਦਿਓ, ਪੀਸ ਦਿਓ, ਸੜਕਾਂ 'ਤੇ ਵਿਛਾ ਦਿਓ, ਸਮੁੰਦਰਾਂ ਵਿੱਚ ਸੁੱਟ ਦਿਓ, ਅੱਗ ਵਿੱਚ ਪਾ ਦਿਓ, ਕਿਸੇ ਵੀ ਅਵਸਥਾ ਵਿੱਚ ਇਹਨਾਂ ਵਿਚਲਾ ਜੀਵ ਪਰਮਾਣੂ ਮਰਦਾ ਨਹੀਂ ਹੈ, ਉਹ ਅਮਰ ਹੈ। ਜਦੋਂ ਵਿਗਿਆਨੀ ਪਰਮਾਣੂ ਨੂੰ ਮਾਰਨ ਲਈ ਇਸ ਦੇ ਸਿਰ ਵਿੱਚ ਜ਼ੋਰਦਾਰ ਹਥੌੜਾ ਮਾਰਦੇ ਹਨ, ਉਸ ਵਕਤ ਇਹ ਅਸੀਮ ਅਨੰਤ ਗੁੱਸੇ ਵਿੱਚ ਆ ਕੇ ਅੱਗ ਦੇ ਭਾਂਬੜ ਬਾਲ ਦਿੰਦਾ ਹੈ, ਸਭ ਕਾਸੇ ਨੂੰ ਮਲੀਆ ਮੇਟ ਕਰ ਦਿੰਦਾ ਹੈ, ਜਿਵੇਂ ਕਿ ਹੀਰੋਸ਼ੀਮਾ ਤੇ ਨਾਗਾਸਾਕੀ, ਜਿਹਨੂੰ ਆਪਾਂ ਐਟਮ ਬੰਬ ਕਹਿੰਦੇ ਹਾਂ। ਅਸੀਂ ਆਪਣੀ ਇੱਛਾ ਮੁਤਾਬਕ ਤੱਤਾਂ ਵਿੱਚ ਸਰੀਰ ਦੇ ਪੰਜ ਤੱਤ ਭਾਵੇਂ ਤਬਦੀਲੀ ਤਾਂ ਕਰ ਸਕਦੇ ਹਾਂ, ਪਰ ਇਹਨਾਂ ਨੂੰ ਨਸ਼ਟ ਨਹੀਂ ਕਰ ਸਕਦੇ। ਧਰਤੀ ਉੱਤੇ ਜੋ ਕੁਝ ਵੀ ਹੈ ਉਹ ਬੇਲੋੜਾ ਨਹੀਂ ਹੈ, ਬਸ ਇਨਸਾਨ ਉਸ ਨੂੰ ਸਮੂਹਕ ਭਲਾਈ ਵਾਸਤੇ ਵਰਤੋਂ ਕਰਨੀ ਸਿੱਖ ਲਵੇ, ਸਿੱਖ ਨਹੀਂ ਸਕਿਆ। ਜਿਵੇਂ ਵਿਗਿਆਨ ਨੇ ਬੇਅੰਤ ਨਵੀਆਂ ਦੁਰਲੱਭ ਖੋਜਾਂ ਨਾਲ ਮਨੁੱਖ ਨੂੰ ਸੁੱਖ ਦਿੱਤੇ ਹਨ। ਇਹ ਸਾਰਾ ਕੱਚਾ ਮਾਲ ਤਾਂ ਸਦਾ ਤੋਂ ਹੀ ਇੱਥੇ ਹੀ ਮੌਜੂਦ ਸੀ, ਪਰ ਪਹਿਲਾਂ ਵਰਤੋਂ ਕਰਨੀ ਨਹੀਂ ਆਉਂਦੀ ਸੀ। ਜਿਵੇਂ ਜਿਵੇਂ ਵਰਤੋਂ ਕਰਨੀ ਆਉਣੀ ਸ਼ੁਰੂ ਹੋਈ, ਰੇਲਾਂ, ਮੋਟਰਾਂ, ਹਵਾਈ ਜਹਾਜ਼, ਫੋਨ ਅਤੇ ਕੰਪਿਊਟਰ ਵਗੈਰਾ ਸਾਡੀ ਸੇਵਾ ਕਰਨ ਲੱਗੇ। ਅੱਗ, ਹਵਾ, ਪਾਣੀ, ਮਿੱਟੀ ਆਦਿ ਹੈਰਾਨੀਜਨਕ ਢੰਗ ਨਾਲ ਸੇਵਾ ਕਰਨ ਲੱਗ ਪਏ। ਜਿਵੇਂ ਅਸੀਂ ਨਾਸਮਝੀ ਕਾਰਨ ਮਹਿਸੂਸ ਕਰ ਲੈਂਦੇ ਹਾਂ ਕਿ ਅਮਕੀ ਚੀਜ਼ ਇੱਥੇ ਵਾਧੂ ਹੈ। ਇੱਕ ਥਾਂ 'ਤੇ ਵਾਧੂ ਹੋ ਸਕਦੀ ਹੈ, ਪਰ ਕਿਸੇ ਹੋਰ ਥਾਂ 'ਤੇ ਉਸ ਦੀ ਸਖਤ ਜ਼ਰੂਰਤ ਹੁੰਦੀ ਹੈ। ਕਦੀ ਸਾਨੂੰ ਸਾਡੇ ਸਰੀਰ ਨਾਲ ਸੰਬੰਧਿਤ ਕੋਈ ਚੀਜ਼ ਵਾਧੂ ਨਜ਼ਰ ਆ ਸਕਦੀ ਹੈ, ਪਰ ਅਜਿਹਾ ਨਹੀਂ ਹੈ। ਅਸੀਂ ਉਸ ਦੀ ਲੋੜ ਨੂੰ ਸਮਝ ਹੀ ਨਹੀਂ ਸਕੇ, ਵਰਨਾ ਵਾਧੂ ਨਹੀਂ ਹੋਣੀ ਸੀ। ਨੱਕ ਦਾ ਵਧਿਆ ਹੋਇਆ ਭਾਗ ਕੀ ਵਾਧੂ ਹੈ? ਕੰਨਾਂ ਦੇ ਬਾਹਰ ਲੱਗਿਆ ਮਾਸ ਕੀ ਫਾਲਤੂ ਨਹੀਂ ਹੈ? ਫਿਰ ਸਰੀਰ 'ਤੇ ਉੱਗੇ ਹੋਏ ਦਾੜ੍ਹੀ, ਕੇਸ ਕਿਵੇਂ ਵਾਧੂ ਬੇਲੋੜੇ ਹੋ ਸਕਦੇ ਹਨ? ਇਹ ਤਾਂ ਆਪੋ ਆਪਣੀ ਸੋਚ 'ਤੇ ਨਿਰਭਰ ਹੈ। ਦੁਨੀਆ ਵਿੱਚ ਲੋਕੀ ਖਾਣ ਪੀਣ, ਪਹਿਨਣ ਅਤੇ ਰਹਿਣ ਦੇ ਮਾਮਲੇ ਵਿੱਚ ਅਲੱਗ-ਅਲੱਗ ਤਰੀਕੇ ਜ਼ਿੰਦਗੀ ਬਤੀਤ ਕਰਦੇ ਹਨ। ਵਖਰੇਵੇਂ ਕਾਰਨ ਕੀ ਉਹ ਇੱਕ ਦੂਜੇ ਨੂੰ ਗਲਤ ਜਾਂ ਮੂਰਖ ਆਖਣਗੇ? ਨਹੀਂ, ਇੱਦਾਂ ਨਹੀਂ ਕਹਿਣਾ ਚਾਹੀਦਾ। ਇੱਥੇ ਕੁਝ ਵੀ ਬੇਲੋੜਾ ਤੇ ਨਿਰਜਿੰਦ ਨਹੀਂ ਹੈ, ਬਸ ਆਪੋ ਆਪਣੀ ਦ੍ਰਿਸ਼ਟੀ ਦਾ ਫਰਕ ਹੈ, ਸਮਝਣ ਦੇ ਤਰੀਕਿਆਂ ਵਿੱਚ ਫਰਕ ਹੈ। ਗੁਰੂ ਸਾਹਿਬ ਤਾਂ ਇੱਥੋਂ ਤੱਕ ਸਾਨੂੰ ਸੁੰਦਰ ਸੇਧ ਦਿੰਦੇ ਨੇ। ਸਗਲ ਬਨਸਪਤ ਮਹਿ ਬੈਸੰਤਰ।
ਸਗਲ ਦੂਧ ਮੈਂ ਘੀਆ, ਊਚ ਨੀਚ ਮੈਂ ਜੋਤ ਸਮਾਣੀ, ਘਟ ਘਟ ਮਾਧੋ ਜੀਆ। ਪੰਨਾ 617। ਗੁਰੂ ਸਾਹਿਬ ਤਾਂ ਇੱਥੋਂ ਤੱਕ ਕਹਿ ਰਹੇ ਨੇ, ਸਾਰੀ ਬਨਸਪਤੀ ਜਿਹੜੀ ਹਰੀ ਹੈ, ਜਿਹੜੀ ਵਧ ਫੁੱਲ ਰਹੀ ਹੈ, ਉਹਦੇ ਅੰਦਰ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ, ਅੱਗ ਵੀ ਮੌਜੂਦ ਹੈ। ਸਗਲ ਬਨਸਪਤ ਮੈਂ ਬੈਸੰਤਰ, ਸਾਰੀ ਬਨਸਪਤੀ 'ਚ ਅੱਗ ਮੌਜੂਦ ਹੈ। ਬਸੰਤਰ ਅੱਗ ਨੂੰ ਕਹਿੰਦੇ ਨੇ। ਸਗਲ ਦੂਧ ਮੈਂ ਘੀਆ, ਜਿਵੇਂ ਦੁੱਧ ਦੇ ਵਿੱਚ ਘਿਓ ਹੈ, ਪਰ ਉਹ ਵਿਧੀ ਪੂਰਵਕ ਦਹੀਂ ਜਮਾ ਕੇ ਫਿਰ ਰਿੜਕ ਕੇ ਉਹਨੂੰ ਤਿਆਰ ਕਰਨਾ ਪੈਂਦਾ, ਕੱਢਣਾ ਪੈਂਦਾ, ਇਹ ਤਰੀਕਾ ਸਿੱਖਣਾ ਪੈਂਦਾ। ਤੇ ਇਸੇ ਤਰ੍ਹਾਂ ਊਚ ਨੀਚ ਮੈਂ ਜੋਤ ਸਮਾਣੀ, ਜਿਹਨੂੰ ਊਚ ਕਹਿੰਦਾ, ਕੋਈ ਨੀਚ ਕਹਿੰਦਾ, ਇਹ ਸਾਰੇ ਬਰਾਬਰ ਇਨਸਾਨ ਨੇ, ਇਹਨਾਂ ਵਿੱਚ ਵੀ ਸਾਰਿਆਂ ਦੇ ਵਿੱਚ ਜੋਤ ਉਸੇ ਦੀ ਹੈ। ਘਟ ਘਟ ਮਾਧੋ ਜੀਆ। ਤੇ ਅਸੀਂ ਰਲ ਮਿਲ ਕੇ ਪਿਆਰ ਦੇ ਨਾਲ ਰਹਿਣਾ, ਕਿਸੇ ਦਾ ਅਪਮਾਨ ਨਹੀਂ ਕਰਨਾ, ਨਫ਼ਰਤ ਨਹੀਂ ਕਰਨੀ ਤੇ ਕਿਸੇ ਨਾਲ ਜਾਤੀ ਵਧੀਕੀ ਨਹੀਂ ਕਰਨੀ। ਇਹ ਸਮਾਜ ਨੂੰ ਸੋਹਣਾ ਬਣਾਉਣ ਵਾਸਤੇ ਗੁਰੂ ਸਾਹਿਬ ਨੇ ਬੜੇ ਪਰਉਪਕਾਰ ਕੀਤੇ ਨੇ ਤੇ ਸਦਾ ਵਾਸਤੇ ਅਗਵਾਈ ਲਈ ਸਾਡੇ ਕੋਲੇ ਬੇਅੰਤ ਕੀਮਤੀ ਖਜ਼ਾਨਾ ਗੁਰਬਾਣੀ ਵੀ ਉਹਨਾਂ ਨੇ ਦੇ ਦਿੱਤੀ ਹੈ। ਅਸੀਂ ਗੁਰਬਾਣੀ ਨੂੰ ਪੜ੍ਹੀਏ, ਸਮਝੀਏ ਅਤੇ ਆਪਣੀ ਜ਼ਿੰਦਗੀ 'ਚ ਇਹਨੂੰ ਲਾਗੂ ਕਰਨ ਦਾ ਉਪਰਾਲਾ ਕਰੀਏ। ਹੋਈਆਂ ਭੁੱਲਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।